ਜਿੱਥੇ ਕਿ ਅੱਜ ਪੰਜਾਬ ਦੇ ਵਿੱਚ Ludhiana ਦੇ ਵਿੱਚ ਅਮਿਤ ਸ਼ਾਹ ਦਾ ਜਿੱਥੇ ਕੀ ਹੈ ਦੌਰਾ ਅੱਜ ਇੱਥੇ ਹੈ, ਰੈਲੀ ਹੈ, ਵਿਸ਼ਾਲ ਰੈਲੀ ਹੈ, ਉੱਥੇ ਹੀ ਅੱਜ ਕਿਸਾਨ ਕਿਸਾਨਾਂ ਵੱਲੋਂ ਪੁਲਿਸ ਪੁਲਿਸ ਵੱਲੋਂ ਕਿਸਾਨਾਂ ਨੂੰ ਰੋਕਿਆ ਗਿਆ। ਕੀ ਕਾਰਨ ਹੈ ਰੋਕਣ ਦਾ, ਪੁੱਛਦੇ ਆ। ਸਰ, ਤੁਹਾਨੂੰ ਰੋਕਿਆ ਗਿਆ ਇੱਥੇ ਪੁਲਿਸ ਵੱਲੋਂ, ਕੀ ਕਾਰਨ ਕੀ ਹੈ?
ਅੱਛਾ, ਅਸੀਂ ਤਾਂ ਸਵਾਲ ਗਿਆਰਾਂ ਸਾਡੇ ਬਣਾਏ ਐਸਕੇਐਮ ਵੱਲੋਂ, ਉਹ ਪੁੱਛਣ ਗਏ ਸੀ। ਉਹ ਪੁੱਛਣ ਜਾਣਾ ਚਾਹੁੰਦੇ ਸੀ ਵੀ ਸਾਨੂੰ ਰਸਤੇ ਸਾਡੇ ਕਿਉਂ ਬੰਦ ਕੀਤੇ ਗਏ, ਸਾਡਾ ਸ਼ੁਭਕਰਨ ਕਿਉਂ ਸ਼ਹੀਦ ਕੀਤਾ ਗਿਆ ਤੇ ਸਾਡਾ ਜਿਹੜਾ ਐਮਐਸਪੀ ਦਾ ਸਾਨੂੰ ਗਰੰਟੀ ਨਹੀਂ ਮਿਲੀ, ਸਾਨੂੰ ਕਰਜ਼ੇ ਨਹੀਂ ਮਾਫ ਹੋਏ, ਸਾਨੂੰ ਪੈਨਸ਼ਨ ਨਹੀਂ ਮਿਲੀ। ਉਹ ਅਸੀਂ ਸਵਾਲ ਪੁੱਛਣ ਜਾ ਰਹੇ ਸੀ, ਪ੍ਰਸ਼ਾਸਨ ਨੇ ਸਾਨੂੰ ਇੱਥੇ ਰੋਕ ਲਿਆ। ਪ੍ਰਸ਼ਾਸਨ ਨੇ ਬੜੀ ਵੱਡੀ ਜ਼ਿਆਦਤੀ ਕੀਤੀ ਹੈ, ਸਾਡੇ ਤੇ ਛਾਪੇ ਮਾਰੇ ਨੇ ਘਰਾਂ ਤੇ, ਸਾਡੇ ਬੰਦਿਆਂ ਨੂੰ ਨਜ਼ਰਬੰਦ ਕੀਤਾ। ਇਹ ਪੰਜਾਬ ਸਰਕਾਰ ਨੂੰ ਨਹੀਂ ਸੀ ਚਾਹੀਦਾ ਇਹੋ ਜਿਹੀਆਂ ਸਾਡੇ ਨਾਲ ਗੱਲਾਂ ਕਰਨੀਆਂ, ਕਿਉਂਕਿ ਇੱਥੇ ਤਾਂ ਦੂਸਰਾ ਸਰਕਾਰ ਆ। ਦਿੱਲੀ ਤਾਂ ਅਸੀਂ ਮੰਨ ਲੈਂਦੇ ਆ ਵੀ ਚਲੋ ਕੇਂਦਰ ਸਰਕਾਰ ਦੀ ਰਾਜ ਆ, ਤੇ ਇਸ ਲਈ ਸਾਨੂੰ ਆਪਦੇ ਜ਼ਿਲ੍ਹੇ ਦੇ ਵਿੱਚ ਵੀ ਲੁਧਿਆਣੇ ਨਹੀਂ ਜਾਣ ਦਿੱਤਾ ਗਿਆ। ਉਹਦੇ ਨਾਲ ਕਿਸਾਨਾਂ 'ਚ ਨਾਰਾਜ਼ਗੀ ਆ। ਕਿਸਾਨ ਅੱਜ ਇੱਥੇ ਇਕੱਠੇ ਆ ਕੇ ਆਪਦਾ ਪ੍ਰਜਾ- ਪ੍ਰਦਰਸ਼ਨ ਕੀਤਾ ਤੇ ਇਹਨਾਂ ਨੇ ਰੋਕ ਲਿਆ ਗਿਆ। ਅਸੀਂ ਕੋਈ ਲੜਾਈ ਤਾਂ ਲੜਨ ਆਉਂਦੇ ਨਹੀਂ ਜਾਂ ਨਾ ਲੜਾਈ ਅਸੀਂ ਲੜਨੀ ਚਾਹੁੰਦੇ ਆ, ਨਾ ਅਸੀਂ ਕੋਈ ਟ੍ਰੈਫਿਕ ਜਾਂ ਬੰਦ ਕਰਦੇ ਆ। ਅਸੀਂ ਸ਼ਾਂਤਮਈ ਢੰਗ ਨਾਲ ਆਪਦਾ ਪ੍ਰੋਟੈਸਟ, ਆਪਦਾ ਮੁਜ਼ਾਹਰਾ ਕਰਦੇ ਹਾਂ ਤਾਂ ਕਿ ਸਰਕਾਰ ਜਿਹੜੀ ਸੁੱਤੀ ਪਈ ਆ ਉਹਨਾਂ ਨੂੰ ਅਸੀਂ ਜਗਾ ਸਕੀਏ ਤੇ ਆਪਦੀਆਂ ਮੰਗਾਂ ਤੇ ਆਪਦੇ ਲੋਕਾਂ ਨੂੰ, ਕਿਸਾਨਾਂ ਨੂੰ ਇਨਸਾਫ ਦਵਾ ਸਕੀਏ।
ਅ, ਦੇਖਿਆ ਜਾਵੇ ਬੜੀ ਗਰਮੀ ਹੈ, ਗਰਮੀ ਦੇ ਵਿੱਚ ਕਿੱਦਾਂ ਕਰ ਰਹੇ ਹੋ ਪ੍ਰੋਡਕਟ?
ਕੋਈ ਗੱਲ ਨਹੀਂ, ਗਰਮੀ ਕਿਸਾਨਾਂ ਨੂੰ ਕਾਹਦੀ ਗਰਮੀ? ਅਸੀਂ ਤਾਂ ਰੋਜ਼ ਗਰਮੀ 'ਚ ਰਹਿਣਾ। ਸਾਡੇ ਹੁਣ ਕਿਸਾਨਾਂ ਨੇ ਝੋਨੇ ਲਾਉਣੇ ਆ, ਰੋਜ਼ ਖੇਤਾਂ 'ਚ ਰਹਿਣਾ, ਸਾਨੂੰ ਗਰਮੀ ਕੋਈ ਕੁਛ ਨਹੀਂ ਕਹਿੰਦੀ ਹੈਗੀ। ਅਸੀਂ ਤਾਂ ਕਿਸਾਨਾਂ ਨੂੰ, ਲੋਕਾਂ ਨੂੰ, ਆਮ ਲੋਕਾਂ ਨੂੰ, ਮਜ਼ਦੂਰਾਂ ਨੂੰ ਹੱਕ ਲੈ ਕੇ ਦੇਣੇ ਆ। ਕਈ ਲੋਕ ਇਹ ਕਹਿੰਦੇ ਆ ਵੀ ਇਹ ਕਿਸਾਨਾਂ ਦਾ ਕੰਮ ਹੈ, ਕਿਸਾਨਾਂ ਦਾ ਇਕੱਲਿਆਂ ਦਾ ਕੰਮ ਨਹੀਂ। ਜੇ ਕਿਸਾਨ ਨੇ ਮਰਨਾ ਤਾਂ ਸਾਰਾ ਦੁਕਾਨਦਾਰ, ਹਰ ਵਪਾਰੀ ਵਰਗ ਨੇ ਵੀ ਹੀ ਨਾਲ, ਕਿਉਂਕਿ ਕਾਰਪੋਰੇਟ ਘਰਾ- ਘਰਾਣਾ, ਥੋੜੇ ਲੋਕਾਂ ਨੂੰ ਇਹ ਲੋਕ ਜਿਹੜਾ ਪੈਸਾ ਦੇਣਾ ਚਾਹੁੰਦੇ ਨੇ, ਥੋੜੇ ਲੋਕ ਅਮੀਰ ਹੋ ਰਹੇ ਨੇ। ਇਹ ਸਾਰੇ ਇੱਕ ਦੁਕਾਨਦਾਰ ਜਿਹੜੇ ਆਮ ਛੋਟੇ ਵਰਗ ਦੇ ਲੋਕ ਨੇ, ਸਾਰੇ ਹੀ ਗਰੀਬ ਹੋ ਜਾਣਗੇ, ਸਾਰਿਆਂ ਨੂੰ ਇਹ ਬਰਬਾਦ ਕਰ ਦੇਣਗੇ, ਛੋਟੇ ਕਿਸਾਨਾਂ ਨੂੰ ਵੀ ਇਹ ਮਾਰ ਦੇਣਗੇ।
ਪਰ ਮੋਦੀ ਕਹਿ ਰਹੇ ਕਿ ਕਿਸਾਨਾਂ ਦੇ ਜਿਹੜੇ ਕੁਐਸਚਨ ਨੇ, ਜਿਹੜੇ ਸਵਾਲ ਨੇ, ਜਿਹੜੇ ਮੰਗਾਂ ਨੇ, ਉਹ ਜਲਦ ਤੋਂ ਜਲਦ ਪੂਰੀਆਂ ਕੀਤੀ ਜਾਣਗੀਆਂ।
ਨਹੀਂ, ਦਸ ਸਾਲ ਹੋ ਗਏ ਨੇ, ਦਸ ਸਾਲ ਪਹਿਲਾਂ ਉਹਨਾਂ ਪੂਰੀਆਂ ਕਰ ਦਿੱਤੀਆਂ, ਹੁਣ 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 ਸਾਡੀਆਂ ਪੂਰੀਆਂ ਕਰ ਦੇਣ, ਅਨਾਉਂਸ ਕਰ ਦੇਣ। ਅੱਗੇ ਵੀ ਤਿੰਨ ਕਾਲੇ ਕਾਨੂੰਨ ਕੀਤੇ ਆ, ਵੋਟਾਂ ਤੋਂ ਪਹਿਲਾਂ ਕਰਨੇ ਚਾਹੀਦੇ ਸੀ। ਜਦ ਹੁਣ ਵੋਟਾਂ ਆ ਗਈਆਂ, ਹੁਣ ਵੋਟਾਂ ਪੈਂਦੀਆਂ ਨਹੀਂ ਦਿੰਦੀਆਂ, ਹੁਣ ਹਾਰਦੇ ਦਿੰਦੀ ਆ। ਹੁਣ ਵੋਟਾਂ ਕਰਕੇ ਹੁਣ ਕਹਿੰਦੇ ਪੂਰੇ ਕਰ ਦਾਂਗੇ, ਪਹਿਲਾਂ ਹੀ ਕਰ ਦਿੰਦੇ ਇਲੈਕਸ਼ਨ ਕਰਕੇ।
ਲੱਗਦਾ ਵੋਟਾਂ ਕਰਕੇ?
ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੂੰ ਕਰਨੇ ਚਾਹੀਦੇ ਸੀ। ਦਸ ਸਾਲ ਇਹਨਾਂ ਨੂੰ ਦਿੱਤੇ ਆ ਅਸੀਂ, ਤੇ ਉਦੋਂ ਸਾਡੇ ਪੂਰੇ ਕਰਦੇ ਸਵਾਲ।
ਤੇ ਹੁਣ ਕੀ ਕਿਸਾਨ ਕਿਸਾਨਾਂ ਵੱਲੋਂ ਕੀਤਾ ਜਾਏਗਾ?
ਤੇ ਕਿਸਾਨ ਅਸੀਂ ਤਾਂ ਆਪਦੀ ਪ੍ਰੋਟੈਸਟ ਤੇ ਜਾਰੀ ਆ, ਭਾਵੇਂ ਕੋਈ ਸਰਕਾਰ ਬਣੇ, ਭਾਵੇਂ ਭਾਜਪਾ ਬਣੇ, ਕਾਂਗਰਸ ਬਣੇ, ਅਸੀਂ ਤਾਂ ਉਹਨਾਂ ਨਾਲ ਵੀ ਲੜਾਈ ਲੜਾਂਗੇ। ਕੋਈ ਵੀ ਸਰਕਾਰ ਆ, ਅਸੀਂ ਉਹਨਾਂ ਨਾਲ ਹਰ ਨਾਲ ਲੜਾਈ ਲੜਨ ਨੂੰ ਤਿਆਰ।